ਜੀ।
ਕਿਉਂ?
ਕੰਮਕਾਰ ਕੋਈ ਹੈ ਹੀ ਨਹੀਂ ਜੀ।
ਵਿਹਲੇ ਹੋ ਗਏ?
ਵਿਹਲੇ ਹੋ ਗਏ, ਰੁਜ਼ਗਾਰ ਮਿਲ ਨਹੀਂ ਰਿਹਾ।
ਸਰਕਾਰ ਨੇ ਇੰਨੀਆਂ ਨੌਕਰੀਆਂ ਦੇਤੀਆਂ, ਤੁਸੀਂ ਕਹਿੰਦੇ ਵਿਹਲੇ ਹੋ ਗਏ ਸੀ।
ਸਰਕਾਰ ਨੇ ਕੁਛ ਨਹੀਂ ਕਰਿਆ ਜੀ, ਸਾਡਾ ਮਜ਼ਦੂਰ ਬੰਦੇ ਦਾ ਕੁਛ ਨਹੀਂ ਕਰਿਆ ਜੀ ਇਹਨਾਂ ਨੇ। ਭਗਵੰਤ ਮਾਨ ਸਾਡਾ ਜਿਹੜਾ ਕਣਕ ਮਿਲਦੀ ਸੀ, ਉਹ ਵੀ ਆਟਾ 5 ਕਿੱਲੋ ਕਰਤਾ, ਉਹ ਵੀ ਪਤਾ ਨਹੀਂ ਚੌਲ ਪੀਏ ਵੀ ਹੁੰਦੇ ਨੇ, ਰੋਟੀ ਨਹੀਂ ਹੁੰਦੀ, ਸੁੱਕ ਜਾਂਦੀ ਜੀ ਨਾਲ ਦੀ। ਇਹ ਪਾਰਟੀ ਨੇ, ਆਮ ਪਾਰਟੀ ਨੇ ਕਿਹਾ ਸੀ ਸਾਨੂੰ ਮੌਕਾ ਦੇਵੋ, ਮੌਕਾ ਦੇਤਾ, ਪਰ ਅਸੀਂ ਤਾਂ ਗਰੀਬ ਬੰਦੇ ਜੀ, ਇਹਨੇ ਕੁਛ ਨਹੀਂ ਕਰਿਆ।
ਗਰੀਬ ਫਿਰ 1 ਜੂਨ ਨੂੰ ਟੌਰ ਕੱਢ ਕੇ ਜਾਓਗੇ ਕਿ ਇਸੇ ਤਰ੍ਹਾਂ ਵੋਟ ਪਾਉਣ ਜਾਓਗੇ?
ਨਹੀਂ, ਦੇਸੀ ਬੰਦੇ ਬਣ ਕੇ ਜਾਵਾਂਗੇ ਜੀ। ਹਾਂ ਵੀ ਦਿਹਾੜੀ ਵਾਲੇ ਆ।
ਪਤਾ ਲੱਗੂ ਵੀ ਦੇਸੀ ਬੰਦੇ ਆ ਗਏ।
ਹੋਰ ਜੀ, ਹੋਰ ਹੋਰ ਜੀ, ਇੱਦਾਂ ਹੀ ਕਹਿਣਾ ਪਏਗਾ।
ਬਾਰਡਰ ਬਹੁਤ ਜ਼ਿਆਦਾ ਪੂਰੀ ਕਹਿ ਕਿੰਨੇ ਕਿਲੋਮੀਟਰ ਤੇ ਬੰਦਾ ਪਛਾਣ ਲੈਂਦਾ?
ਕੋਈ ਗੱਲ ਨਹੀਂ, ਪੂਰੀ ਪੂਰੀ ਜੀ। ਇਹਦਾ ਕੋਈ ਹਿਸਾਬ ਨਹੀਂ ਲਾ ਸਕਦੇ ਜੀ।
ਪਛਾਣ ਲੇਗਾ।
ਚਲੋ ਪਛਾੜ ਤੇ ਲਾ ਗਏ ਜੀ। ਹੋਰ
ਬਾਰਡਰ ਕਈ ਵਾਰ ਧੁੰਦਲੇ ਹੋ ਜਾਂਦੇ ਨੇ, ਦਿਖਦੇ।
ਨਹੀਂ ਨਹੀਂ, ਧੁੰਦਲ ਨਹੀਂ ਹੁੰਦੇ ਜੀ, ਐਨ ਪੂਰੇ ਕਾਇਮ ਹੋ ਕੇ ਜਾਵਾਂਗੇ ਜੀ।
ਰੁਜ਼ਗਾਰ ਨਹੀਂ, ਬਿਲਕੁਲ ਨਹੀਂ। ਜਿੱਦ ਦੇ ਸਰਕਾਰ ਨੇ ਜਿਵੇਂ ਝਾੜੂ ਫੇਰਤਾ।
ਝਾੜੂ ਪਹਿਲਾਂ ਤੁਸੀਂ ਨਹੀਂ ਫੇਰਿਆ?
ਨਾ, ਅਸੀਂ ਨਹੀਂ ਫੇਰਿਆ ਜੀ।
ਕਿਉਂ?
ਨਾ, ਅਸੀਂ ਤਾਂ ਖੁਸ਼ ਹੋ ਕੇ ਪੈ ਜਾਵੇ, ਚੱਲ ਨਵੀਂ ਸਰਕਾਰ ਹੈ, ਕੋਈ ਦਊਗੀ ਬਣਾਊਗੀ।
ਹਾਂ, ਕਹਿੰਦੇ ਹੁਣ ਤਾਂ ਭਗਵੰਤ ਮਾਨ ਦੀ ਥੈਲੀ ਦੇ ਉੱਪਰ ਫੋਟੋ ਲੱਗੀ ਹੁੰਦੀ ਹੈ, ਫੋਟੋ ਬਹੁਤ ਸੋਹਣੀ, ਪਰ ਆਟਾ ਕਹਿੰਦੇ ਮਾੜਾ।
ਆਟਾ ਵੀ ਮਾੜਾ, ਊਂ ਵੀ ਮਾੜਾ।
ਇੱਕ ਪਾਸੇ ਪੰਜਾਬ ਦੇ ਵਿੱਚ ਚੋਣ ਅਖਾੜਾ ਚੱਲ ਰਿਹਾ, ਪਰ ਦੂਸਰੇ ਪਾਸੇ ਜਿਹੜੇ ਵੋਟਰ ਨੇ, ਜਿਨ੍ਹਾਂ ਨੇ ਵੋਟ ਦਾ ਇਸਤੇਮਾਲ ਕਰਨਾ 1 ਜੂਨ ਨੂੰ, ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਆ ਜਿਹੜਾ 45-46 ਡਿਗਰੀ ਚੱਲ ਰਿਹਾ, ਪੂਰੀ ਤਰ੍ਹਾਂ ਤਪਸ ਆ। ਇੱਕ ਪਾਸੇ ਵੋਟਰ ਨੇ ਜਿਹੜੇ ਉਹ ਤਾਸ਼ ਖੇਡਦੇ ਨਜ਼ਰ ਆ ਰਹੇ ਨੇ, ਪਰ ਜਿਹੜੇ ਉਮੀਦਵਾਰ ਨੇ ਉਹ ਵੋਟਾਂ ਮੰਗਦੇ ਪਿੰਡਾਂ ਦੇ ਵਿੱਚ ਨਜ਼ਰ ਆ ਰਹੇ ਨੇ। ਕਿਉਂ ਕਿ ਵੱਖਰਾ ਹੀ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਨਾਭਾ ਦੇ ਪਟਿਆਲਾ ਗੇਟ ਦੇ ਵਿੱਚ, ਕਿਸ ਤਰ੍ਹਾਂ ਝੁੰਡਾ ਜਿਹੜਾ ਉਹ ਤਾਸ਼ ਖੇਡ ਰਿਹਾ ਤੇ ਬਾਕੀ ਆਲੇ ਦੁਆਲੇ ਬੈਠ ਕੇ ਤਾਸ਼ ਖੇਡਦਿਆਂ ਨੂੰ ਵੇਖ ਰਹੇ ਨੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਬਾਪੂ ਕਹਿੰਦੇ ਤਾਸ਼ ਖੇਡ ਰਿਹਾ, ਜਵਾਨੀ 'ਚ ਤਾਂ ਖੇਡਿਆ ਹੋਊਗਾ, ਤੂੰ ਬੁਢਾਪੇ 'ਚ ਵੀ ਖੇਡ ਰਿਹਾ।
ਕੀ ਕਰੀਏ ਫਿਰ, ਕੰਮ ਤਾਂ ਹੈ ਨਹੀਂ, ਵਿਹਲੇ ਬੈਠੇ ਹਾਂ, ਗਰਮੀ 'ਚ ਮਰਦੇ ਪਏ ਹਾਂ।
ਹਾਂ ਹਾਂ,
ਤਾਂ ਅਸੀਂ
ਜਵਾਨੀ 'ਚ ਵੀ ਖੇਡਿਆ।
ਜਵਾਨੀ 'ਚ ਖੇਡਦੇ, ਮਾੜੇ ਮੋਟੇ ਖੇਡਦੇ ਰਹੇ ਹਾਂ।
ਹਾਂ, ਕਿਵੇਂ ਲੱਗ ਰਿਹਾ, ਕੀ ਖੇਡ ਕੀ ਰਿਹਾ?
ਹੂੰ। ਰੰਗ ਦੱਬਣੀ ਹੈ, ਚਾਰ ਪੱਤੀ।
ਰੰਗ ਦੱਬਣੀ ਕੀ ਕਹਿੰਦੇ ਹੁੰਦੇ ਨੇ ਇਹਨੂੰ? ਚਾਰ ਪੱਤੇ। ਨਾਲੇ ਵੋਟਾਂ ਚੱਲ ਰਹੀਆਂ ਨੇ, ਤੁਸੀਂ ਵੋਟਾਂ 'ਚ ਪ੍ਰਚਾਰ ਕਰਨ ਨਹੀਂ ਗਏ?
ਵਿਹਲੇ ਹਾਂ ਜੀ, ਕੀ ਕਰੀਏ?
ਨਹੀਂ, ਵੋਟਾਂ 'ਚ ਨਹੀਂ ਜਾਂਦੇ ਲੋਕਾਂ ਨੂੰ ਪ੍ਰਚਾਰ
ਵੋਟਾਂ 'ਚ ਕੀ ਜਾ ਕੇ ਕਰੀਏ? ਉਹ ਕਿਹੜਾ ਕਿਸੇ ਦੀ ਸੁਣਦੇ ਨੇ।
ਕਿਉਂ?
ਨਾ ਜੀ, ਵੋਟਾਂ ਦਾ ਮਤਲਬ ਕੋਈ ਮਤਲਬ ਹੱਲ ਤਾਂ ਕਰਦੇ ਨਹੀਂ ਇਹਦਾ, ਮੰਗਾਂ ਕਹਿ ਦਿੰਦੇ, ਝੂਠ ਬੋਲਦੇ ਨੇ, ਮੁੜ ਕੇ ਕਰਦੇ ਹੈ ਨਹੀਂ।
ਆਮ ਆਦਮੀ ਪਾਰਟੀ ਨੇ ਕਿੰਨੇ ਤੁਹਾਡੇ ਕੰਮ ਕਰਤੇ?
ਨਾ ਜੀ ਨਾ, ਬਿਲਕੁਲ ਕੋਈ ਨਹੀਂ ਇਹਦਾ ਸਿਰੇ ਨਹੀਂ ਲਾਇਆ ਕੋਈ।
ਇਸੇ ਕਰਕੇ ਤਾਸ਼ ਖੇਡਣ ਲੱਗੇ।
ਹਾਂ, ਹੋਰ ਕੀ, ਫਿਰ ਵਿਹਲੇ ਆਉਣ,
ਝਾੜੂ ਫਿਰ ਗਿਆ ਜੀ, ਝਾੜੂ ਫੇਰਤਾ ਹੁਣ ਜੇ ਫੇਰਤਾ।
ਹੋਰ ਕੀ।
ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਵੀ ਤਾਸ਼ ਖੇਡਣ ਲੱਗੇ ਹੋਏ ਹੋ?
ਹਾਂ ਜੀ, ਕੰਮਕਾਰ ਕੋਈ ਹੈ ਹੀ ਨਹੀਂ ਜੀ, ਵਿਹਲੇ ਹੋ ਗਏ, ਰੁਜ਼ਗਾਰ ਮਿਲ ਨਹੀਂ ਰਿਹਾ।
ਕਿਉਂ ਵਿਹਲੇ ਹੋ ਗਏ? ਸਰਕਾਰ ਨੇ ਇੰਨੀਆਂ ਨੌਕਰੀਆਂ ਦੇਤੀਆਂ, ਤੁਸੀਂ ਕਹਿੰਦੇ ਵਿਹਲੇ ਹੋ ਗਏ ਸੀ।
ਸਰਕਾਰ ਨੇ ਕੁਛ ਨਹੀਂ ਕਰਿਆ ਜੀ, ਸਾਡਾ ਮਜ਼ਦੂਰ ਬੰਦੇ ਦਾ ਕੁਛ ਨਹੀਂ ਕਰਿਆ ਜੀ ਇਹਨਾਂ ਨੇ, ਗਰੀਬ ਬੰਦੇ ਦਾ ਕੋਈ ਕੁਛ ਨਹੀਂ ਕਰਿਆ ਨਾ।
ਕੁਛ ਨਹੀਂ ਕਰਿਆ। ਕਿਉਂ?
ਤੁਸੀਂ ਮਿਲੇ ਨਹੀਂ ਸਰਕਾਰ ਨੂੰ, ਭਗਵੰਤ ਮਾਨ ਨੂੰ ਕਦੇ?
ਨਾ ਜੀ।
ਕਿਉਂ?
ਭਗਵੰਤ ਮਾਨ ਸਾਡਾ ਜਿਹੜਾ ਕਣਕ ਮਿਲਦੀ ਸੀ ਉਹ ਵੀ ਆਟਾ 5 ਕਿੱਲੋ ਕਰਤਾ, ਉਹ ਵੀ ਪਤਾ ਨਹੀਂ ਚੌਲ ਪੀਏ ਵੀ ਹੁੰਦੇ ਨੇ, ਰੋਟੀ ਨਹੀਂ ਹੁੰਦੀ, ਸੁੱਕ ਜਾਂਦੀ ਹੈ ਜੀ ਨਾਲ ਦੀ ਨਾਲ।
ਨਹੀਂ, ਜਿਹੜਾ ਥੈਲੀਆਂ ਦੇ ਵਿੱਚ ਪੈਕ ਆਟਾ ਤੁਹਾਨੂੰ ਗਰੀਬ ਲੋਕਾਂ ਨੂੰ ਆਉਂਦਾ 5-5 ਕਿਲੋ, ਉਹ ਆਟਾ ਵਧੀਆ ਨਹੀਂ ਹੈਗਾ?
ਨਹੀਂ, ਵਧੀਆ ਨਹੀਂ ਹੈਗਾ ਜੀ।
ਕਿਉਂ?
ਉਹਦੀ ਰੋਟੀ ਕਾਲੀ ਹੋ ਜਾਂਦੀ ਹੈ ਜੀ, ਉਹ ਨਾਲ ਦੀ ਨਾਲ ਸੁੱਕ ਜਾਂਦੀ ਹੈ ਜੀ।
ਹਾਂ, ਸੁੱਕ ਜਾਂਦੇ।
ਸੁੱਕ ਆਟਾ ਮਾੜਾ ਜੀ ਉਹ।
ਆਟਾ ਮਾੜਾ, ਫਿਰ 1 ਜੂਨ ਨੂੰ ਵੋਟ ਵੀ ਪਾਉਣੀ ਆ।
ਹੈ ਜੀ, ਵੋਟ ਤਾਂ ਹੁਣ ਦੇਖਾਂਗੇ ਜੀ ਕਿਹਨੂੰ ਪਊਗੀ।
ਆਟਾ ਨਾਲੇ ਘਟੀਆ, ਫਿਰ ਵੋਟ ਵਧੀਆ।
ਹੈ ਜੀ।
ਆਟਾ ਘਟੀਆ, ਵੋਟ ਵਧੀਆ।
ਹਾਂ ਜੀ ਹਾਂ, ਵੋਟ ਤਾਂ ਵਧੀਆ, ਵੋਟ ਤਾਂ ਮੰਗ ਲੈਂਦੇ ਨੇ ਵੀ ਸ਼ਾਇਦ ਕੁਛ ਕਰਾਂਗੇ ਸ਼ਾਇਦ, ਪਰ ਮਜ਼ਦੂਰ ਬੰਦਾ, ਗਰੀਬ ਬੰਦਾ ਦਾ ਕੁਛ ਨਹੀਂ ਕਰਿਆ ਜੀ।
ਕੁਛ ਨਹੀਂ ਕਰਿਆ,
ਨਹੀਂ ਜੀ, ਇਹ ਪਾਰਟੀ ਨੇ, ਆਮ ਪਾਰਟੀ ਨੇ ਕਿਹਾ ਸਾਨੂੰ ਮੌਕਾ ਦੇਵੋ, ਮੌਕਾ ਦੇਤਾ, ਪਰ ਅਸੀਂ ਤਾਂ ਗਰੀਬ ਬੰਦੇ ਜੀ, ਇਹਨੇ ਕੁਛ ਨਹੀਂ ਕਰਿਆ।
ਗਰੀਬ ਦੇ ਗਰੀਬ ਬਣ ਕੇ ਰਹਿ ਗਏ।
ਹਾਂ ਜੀ ਹਾਂ, ਜ਼ਿਮੀਂਦਾਰਾਂ ਨੂੰ ਲਾਈਟ ਪੂਰੀ ਦੇ ਰਹੇ ਨੇ, ਮੋਟਰਾਂ ਵਾਲੀ, ਘਰਾਂ ਵਾਲੀ ਬੰਦ ਆ ਜੀ ਸਾਡੀ, ਕੱਟ ਲੱਗਦੇ ਨੇ ਬਹੁਤ।
ਲਾਈਟ ਤੋਂ ਵੀ ਪਰੇਸ਼ਾਨ ਨੇ।
ਹਾਂ ਜੀ।
ਕਿਸ ਤਰ੍ਹਾਂ ਦੇਖਦੇ ਹੋ, ਮੋਢੇ ਤੇ ਪਰਨਾ, ਹੱਥ 'ਚ ਤਾਂਸ ਦੇ ਪੱਤੇ ਨੇ।
ਹੋਰ ਜੀ ਤਾਸ਼ੀ ਖੇਡਣੀ ਹੈ, ਹੋਰ ਹੀ ਕਰਨ ਡੇ ਜੀ।
ਹਾਂ,
ਹੋਰ ਜੀ ਵਿਹਲੇ ਆ, ਕੰਮ ਕਾਰ ਹੈ ਨਹੀਂ ਜੀ। ਇੱਕ ਨੌਕਰੀ ਦੇਣ ਕੌਣ ਡਿਆ ਜੀ?
ਨੌਕਰੀ ਕਿਉਂ ਨਹੀਂ ਮਿਲੀ?
ਸਰਕਾਰੀ ਕੋਈ ਨਹੀਂ ਦਿੰਦਾ ਜੀ।
45,000 ਨੌਕਰੀ ਦਿੱਤੀ ਪੰਜਾਬ 'ਚ।
ਸਾਡਾ ਨੰਬਰ ਤੇ ਆਇਆ ਨਹੀਂ ਜੀ।
ਅਗਲੇ ਵਾਰ ਆਜੂ।
ਦੇਖੋ ਜੀ ਕੀ ਹੋ ਸਕਦਾ, ਹੋ ਸਕਦਾ ਜੀ।
ਹੈਂ?
ਨੌਕਰੀਆਂ ਆਪਣੇ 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 ਨੂੰ ਦਿੰਦੇ ਨੇ, ਆਪਦਿਆਂ ਨੂੰ।
ਕਾਗਜ਼ ਕਾਗਜ਼ ਭਰੇ ਸੀ, ਫਾਰਮ ਭਰੇ ਸੀ ਨਾ?
ਨਹੀਂ ਜੀ, ਇਹ ਕੰਮ ਕੁਝ ਨਹੀਂ ਕੀਤਾ ਸੀ।
ਕਿਉਂ?
ਨਹੀਂ ਜੀ,
ਪਰੇ ਹੋਏ ਨੇ ਜੀ ਮੁੰਡੇ।
ਕੁਝ ਮੁੰਡੇ ਦੇ ਭਰੇ ਨੇ ਜੀ, ਜਿਨ੍ਹਾਂ ਦੇ ਭਰੇ ਨੇ ਉਹਨਾਂ ਵਿਚਾਰਿਆਂ ਕੋਲ ਕੱਖ ਵੀ ਨਹੀਂ ਮਿਲਿਆ। ਅਸੀਂ ਇੱਧਰ ਦਿਹਾੜੀ ਕਰਦੇ, ਇੱਧਰ ਹੀ ਅਸੀਂ ਉਹ ਦੇਖੀਏ ਕਿ ਆਹ ਕੰਮ ਕਰੀਏ ਜੀ ਫਾਰਮ ਵਾਲੇ।
ਦਿਹਾੜੀ ਮਿਲਦੀ ਨਹੀਂ ਹੈਗੀ ਫਿਰ?
ਨਾ, ਦਿਹਾੜੀ ਦਾ ਬਹੁਤ ਮੰਦਾ ਚੱਲਣ ਡਿਆ ਜੀ।
ਕਹਿੰਦੇ ਬੇਰੁਜ਼ਗਾਰੀ ਪੰਜਾਬ ਚੋਂ ਭਗਵੰਤ ਮਾਨ ਨੇ ਦੂਰ ਕਰਤੀ।
ਨਹੀਂ ਕੀਤੀ ਜੀ, ਨਹੀਂ।
ਹਾਂ, ਕਿਉਂ?
ਸਾਡੇ ਤਾਂ ਸਾਡੇ ਆਪਣੇ ਨਾਭੇ ਤੱਕ ਕਿਹੜਾ ਕਰਾਏ ਨੇ ਜੀ ਇਹਨੇ, ਕੁਝ ਕਰਾਏ ਨੇ ਪੱਕੇ ਪੁੱਕੇ ਜੀ? ਨਾ ਜੀ।
ਕੁਛ ਨਹੀਂ ਹੋਇਆ। ਫਿਰ 1 ਜੂਨ ਨੂੰ ਟੌਰ ਕੱਢ ਕੇ ਜਾਓਗੇ ਕਿ ਇਸੇ ਤਰ੍ਹਾਂ ਵੋਟ ਪਾਉਣ ਜਾਓਗੇ?
ਨਹੀਂ, ਦੇਸੀ ਬੰਦੇ ਬਣ ਕੇ ਜਾਵਾਂਗੇ ਜੀ, ਹਾਂ ਵੀ ਦਿਹਾੜੀ ਵਾਲੇ ਆ।
ਹਾਂ, ਪਤਾ ਲੱਗੂ ਵੀ ਦੇਸੀ ਬੰਦੇ ਆ ਗਏ।
ਹਾਂਜੀ। ਹੋਰ ਜੀ, ਹੋਰ ਜੀ, ਇੱਦਾਂ ਹੀ ਕਹਿਣਾ ਪਏਗਾ।
ਅੱਜ ਕੀ ਬਟਨ ਬਹੁਤ ਜ਼ਿਆਦਾ ਨੇ ਮਸ਼ੀਨ ਦੇ,
ਕੋਈ ਗੱਲ ਨਹੀਂ, ਅਸੀਂ ਪੂਰੇ ਪੜ੍ਹੇ ਲਿਖੇ ਹਾਂ ਜੀ ਐ ਤੇ ਸੀ, ਉਹ ਸਾਨੂੰ ਪਤਾ ਸਭ ਕੁਝ, ਸਭ ਪਤਾ ਸੀ ਸਾਨੂੰ ਕਿਹਨੂੰ ਵੋਟ ਲਾਣੀ ਹੈ।
ਹੈਂ? ਉਲਝ ਨਾ ਜਾਏ ਵੋਟ ਪਾਉਂਦੇ ਕਿਤੇ।
ਨਹੀਂ ਨਹੀਂ, ਉਲਝਦੇ ਨਹੀਂ ਹੈਗੇ ਜੀ, ਨਾ ਜੀ।
ਨਿਗਾਹ ਪੂਰੀ ਕਾਇਮ।
ਪੂਰੀ ਜੀ, ਪੂਰੀ ਜੀ।
ਕਿੰਨੇ ਕਿਲੋਮੀਟਰ ਤੇ ਬੰਦਾ ਪਛਾਣ ਲੈਂਦਾ?
ਨਾ, ਇਹਦਾ ਕੋਈ ਹਿਸਾਬ ਨਹੀਂ ਲਾ ਸਕਦੇ ਜੀ।
ਪਛਾਣ ਲੇਗਾ।
ਚਲੋ ਪਸਾੜ ਤੇ ਲਾ ਗਏ ਜੀ। ਹੋਰ
ਹਾਂ, ਬਟਨ ਕਈ ਵਾਰ ਧੁੰਦਲੇ ਹੋ ਜਾਂਦੇ ਨੇ, ਦਿਖਦੇ ਨੇ।
ਨਹੀਂ ਨਹੀਂ, ਤੁੰਦਲ ਨਹੀਂ ਹੁੰਦੇ ਜੀ, ਐਨ ਪੂਰੇ ਕਾਇਮ ਹੋ ਕੇ ਜਾਵਾਂਗੇ ਜੀ। ਹਾਂ।
ਜਾਵਾਂਗੇ ਜਾਵਾਂਗੇ। ਹਾਂ ਬਿਲਕੁਲ, ਗਰੀਬ ਲੋਕ ਜਿਹੜੇ ਹੁੰਦੇ ਨੇ ਉਹ ਆਪਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ, ਪਰ ਆਵਾਜ਼ ਆ ਜਿਹੜੀ ਸਰਕਾਰ ਤੱਕ ਪਹੁੰਚ ਜ਼ਰੂਰ ਜਾਂਦੀ ਆ, ਪਰ ਕਈ ਵਾਰੀ ਇਹ ਵੀ ਹੋ ਜਾਂਦਾ ਸਰਕਾਰ ਕੁੰਭਕਰਨ ਦੀ ਨੀਂਦ ਸੌਂ ਜਾਂਦੀ ਆ। ਪਰ ਇਹ ਲੋਕ ਨੇ ਜਿਹੜੇ ਵਿਚਾਰੇ ਦਰਖਤਾਂ ਦੇ ਨੀਚੇ ਬੈਠ ਕੇ ਤਾਂਸ ਖੇਡ ਕੇ ਟਾਈਮ ਪਾਸ ਕਰਕੇ ਆਪਦੇ ਘਰਾਂ ਨੂੰ ਚਲੇ ਜਾਂਦੇ ਨੇ। ਅਸੀਂ ਹੋਰ ਵੀ ਗੱਲਬਾਤ ਕਰਾਂਗੇ। ਬਾਪੂ, ਕਿਵੇਂ ਦੇਖਦਾ ਫਿਰ, ਤੇਰੀ ਵਾਰੀ ਕਦ ਆਉਣੀ ਆ?
ਸਾਡੀ ਤਾਂ ਬਾਰਿਸ਼ ਸਾਰੀ ਉਮਰ ਚ ਨਹੀਂ, ਹੁਣ ਤਾਂ ਬਾਰਿਸ਼ ਕੀ ਆਉਣੀ ਹੈ ਜੀ।
ਤਾਸ ਦੀ
ਤਾਂ ਅੱਜ ਤਾਂ ਹੁਣ ਇੱਥੇ ਬਹਿ ਜਾਂਦੇ ਨੇ, ਜਦੋਂ ਨਹੀਂ ਕੋਈ ਕੰਮ ਹੁੰਦਾ ਬਹਿ ਜਾਂਦੇ ਨੇ ਭਾਈਆਂ ਕੋਲੇ, ਭੈਣ ਭਾਈ ਬੈਠੇ ਨੇ, ਡੱਬੇ ਰੋਟੀ ਪਾਈਏ ਪਏ ਨੇ, ਖਾ ਕੇ ਮੁੜ ਜਾਂਗੇ।
ਹਾਂ ਹਾਂ, ਵਿਹਲੇ ਬੈਠ ਕੇ ਮੁੜ ਜਾਂਦੇ ਆ।
ਵਿਹਲੇ ਜੀ ਵਿਹਲੇ, ਕੋਈ ਰੁਜ਼ਗਾਰ ਨਹੀਂ, ਬਿਲਕੁਲ ਨਹੀਂ।
ਹੂੰ ਹੂੰ ਅੱਛਾ, ਕੋਈ
ਜਿੱਦ ਦੇ ਸਰਕਾਰ ਨੇ ਜਿਵੇਂ ਝਾੜੂ ਫੇਰਤਾ
ਝਾੜੂ ਪਹਿਲਾਂ ਤੁਸੀਂ ਨਹੀਂ ਫੇਰਿਆ?
ਨਾ, ਅਸੀਂ ਨਹੀਂ ਫੇਰਿਆ ਜੀ।
ਕਿਉਂ?
ਨਾ, ਅਸੀਂ ਤਾਂ ਖੁਸ਼ ਹੋ ਕੇ ਪੈ ਜਾਓ, ਚੱਲ ਨਵੀਂ ਸਰਕਾਰ ਹੈ, ਕੋਈ ਦਊਗੀ ਬਣਾਊਗੀ, ਤਾਂ ਹੀ ਸਾਫ਼ ਕਰਤਾ ਜੀ।
ਹਾਂ, ਤਾਂ ਹੀ ਸਾਫ਼ ਕੀਤਾ ਸੀ ਪੰਜਾਬ। ਫਿਰ ਹੁਣ
ਹੁਣ ਆਪਣੀ ਮਰਜ਼ੀ ਕਰਾਂਗੇ ਜੀ।
ਪਹਿਲਾਂ ਨਹੀਂ ਮਰਜ਼ੀ ਕਰੀ।
ਨਾ ਭਲਾ ਛੋਟਾ ਵੀ ਨਵੀਂ ਪਾਰਟੀ ਆ ਰਹੀ ਹੈ।
ਉਮੀਦਾਂ ਕਿੰਨੀਆਂ ਕੁ ਸੀਆਂ ਬਾਪੂ ਨੂੰ?
ਉਮੀਦਾਂ ਤਾਂ ਬਹੁਤ ਹੈ ਜੀ, ਪਰ ਉਮੀਦ ਤੱਕ ਵੀ ਨਹੀਂ ਪੂਰੀ ਹੋਈ ਸਾਡੀ। ਗਰੀਬੀ ਤਾਂ ਉੱਥੀ ਦੇ ਉੱਥੇ ਖੜਾ, ਸਾਡੇ ਬਾਅਦ ਤਾਂ ਮਾੜਾ ਹੀ ਹੋਇਆ।
ਮਾੜਾ ਚੰਗਾ ਹੋਇਆ ਕਿ ਮਾੜਾ ਹੋਇਆ? ਸਕੀਮਾਂ ਤਾਂ ਬਹੁਤ ਦੇ ਰਹੀ ਹੈ ਪੰਜਾਬ ਦੀ ਸਰਕਾਰ।
ਸਕੀਮਾਂ ਤਾਂ ਦੇਣ ਨੂੰ ਤਾਂ ਹੁਣ ਅਸੀਂ ਕਹਿ ਦਾਂਗੇ, ਜੇ ਤੂੰ ਕਹਿ ਦਾਂਗੇ ਉੱਥੇ ਤਾਂ ਸਕੀਮ ਚੱਲਦੀ ਹੈ, ਜਾਂ ਕੁਝ ਬਣੂ ਜੀ ਤਾਂ ਹੀ ਆਪਾਂ ਨੂੰ ਪਤਾ ਲੱਗੂ।
ਆਟਾ ਵੀ ਕਹਿੰਦੇ ਹੁਣ ਤਾਂ ਭਗਵੰਤ ਮਾਨ ਦੀ ਥੈਲੀ ਦੇ ਉੱਪਰ ਫੋਟੋ ਲੱਗੀ ਹੁੰਦੀ ਹੈ, ਫੋਟੋ ਬਹੁਤ ਸੋਹਣੀ, ਪਰ ਆਟਾ ਕਹਿੰਦੇ ਮਾੜਾ।
ਆਟਾ ਵੀ ਮਾੜਾ, ਉਹ ਵੀ ਮਾੜਾ।
ਕਹਿੰਦੇ ਆਟਾ ਵੀ ਮਾੜਾ, ਉਹ ਵੀ ਮਾੜਾ।
ਹਾਂਜੀ, ਦੇਖੋ ਜੀ, 2 ਰੁਪਏ ਕਣਕ ਉਹ ਇਹਨਾਂ ਨੇ ਬੰਦ ਕਰਤੀ, ਇਹਦੇ ਵੀ 10 ਕਿਲੋ ਖਾ ਗਏ।
ਉਹ ਕਿਵੇਂ ਮਾੜਾ? 10 ਕਿਲੋ ਪਹਿਲਾਂ ਕਿੰਨੀ ਮਿਲਦੀ ਸੀ?
ਹਾਂਜੀ, ਹੁਣ ਅਸੀਂ 4 ਜੀ ਹਾਂ, 60 ਕਿਲੋ ਕਣਕ ਮਿਲਦੀ ਸਾਨੂੰ, ਇਹਦੇ ਵੀ 10-10 ਕਿਲੋ ਦੇ ਆ ਗਏ।
ਹੁਣ 10 ਕਿਲੋ ਕਿੰਨੇ ਦਿਨ ਚੱਲ ਜਾਂਦੇ 10 ਕਿਲੋ?
10 ਕਿਲੋ ਇੱਕ ਜੀ ਨੂੰ 10 ਕਿਲੋ ਸਹੀ ਆਵੇ ਸਿਆਣੇ ਜਾਉ, ਕਿੰਨੇ ਕਿੰਨੇ ਚੱਲੂਗੀ 10 ਕਿਲੋ ਕਣਕ?
10 ਦਿਨ।
ਬਸ ਬਸ
ਫਿਰ ਬਾਕੀ ਕਿਵੇਂ ਲੈਣੋ? ਕਣਕ ਤਾਂ, ਆਟਾ ਤਾਂ ਬਹੁਤ ਮਹਿੰਗਾ।
ਫਿਰ ਹੁਣ ਕਰੀਏ ਕੀ, ਗੁਜ਼ਾਰਾ ਤਾਂ ਕਰਨੀ ਹੈ ਜੀ, ਢਿੱਡ ਤਾਂ ਭਰਨੇ ਆ ਜੀ।
ਦਿਹਾੜੀ ਕਿੰਨੀ ਕੁ ਮਿਲ ਜਾਂਦੀ ਆ?
ਦਿਹਾੜੀ ਤਾਂ ਕਦੇ ਮੇਰੀ ਹੁਣ 4 ਦਿਨ ਹੋ ਗਏ ਵਿਹਲੇ ਬੈਠੇ ਹਾਂ,
4 ਦਿਨ ਤੋਂ ਲਗਾਤਾਰ ਵਿਹਲੇ ਬੈਠੇ।
ਵਿਹਲੇ ਬਿਲਕੁਲ ਹੀ ਖਾਲੀ ਮੁੜ ਜਾਂਦੇ ਹਾਂ। ਇੱਕ ਜਿਵੇਂ ਬੈਠੇ ਨੇ ਸਾਰੇ ਬੰਦੇ ਬੈਠੇ ਨੇ ਜੀ, ਤਾਸ਼ ਖੇਡ ਕੇ ਮੁੜ ਜਾਂਦੇ ਜੀ ਬਸ।
1 ਜੂਨ ਨੂੰ ਕਿੰਨੇ ਵਜੇ ਬਾਪੂ ਵੋਟ ਪਾਉਣ ਜਾਏਗਾ?
ਇਹ ਦੇਖਾਂਗੇ ਮੌਕਾ ਦੱਸੂ ਜੀ ਕਿ ਜਾਵਾਂਗੇ ਨਹੀਂ ਜਾਵਾਂਗੇ,
ਕਿੰਨੇ ਵਜੇ ਤੋਂ? ਵੋਟ ਤਾਂ ਪਾਉਣੀ ਜ਼ਰੂਰੀ ਆ।
ਉਹ ਦੇਖਾਂਗੇ ਸਮਾਂ ਦੱਸੂ ਕਿਹਨੂੰ ਪਾਵਾਂਗੇ ਜੀ।
ਕਿੰਨੇ ਵਜੇ ਨਿਕਲੇਗਾ ਘਰੋਂ?
ਕੋਈ ਪਤਾ ਨਹੀਂ ਸਾਡਾ ਵੀ ਜਾਵਾਂਗੇ ਕਿ ਨਹੀਂ ਜਾਵਾਂਗੇ, ਕੋਈ ਪਤਾ ਨਹੀਂ ਜੀ ਸਾਡਾ ਵੀ ਪਾਵਾਂਗੇ ਕਿ ਨਹੀਂ ਪਾਵਾਂਗੇ।
5 ਵਜੇ ਆ ਜਾਏਗਾ? 5 ਵਜੇ ਪੋਲਿੰਗ ਸਟੇਸ਼ਨ?
ਜੇ ਸਾਡਾ ਹੁਣੇ ਬੁਰਾ ਹਾਲ ਗਰੀਬ ਜਨਤਾ ਦਾ,
ਨਹੀਂ, ਵੋਟ ਪਾਉਣਾ ਤਾਂ ਸਭ ਦਾ ਹੱਕ ਆ, ਨਾ ਪਾਉਣ ਦੀ ਗੱਲ।
ਹੱਕ ਤਾਂ ਪਾਵਾਂਗੇ ਤਾਂ ਸਹੀ ਵੋਟ।
ਕਿੰਨੇ ਵਜੇ ਪਾਵੇਂਗਾ?
ਇਹ ਕੋਈ ਪਤਾ ਨਹੀਂ ਹੁਣ ਟਾਈਮ ਲੱਗੂ ਤੇ ਟਾਈਮ ਦੀ ਗੱਲ ਹੈ ਜੀ।
7 ਵਜੇ।
7 ਵਜੇ ਪਾ ਲਾਂਗੇ ਜੀ ਤਾਂ।
ਕਿਹੜਾ ਪਿੰਡ ਆ ਸਾਡਾ?
ਵੱਡੀਆਂ ਲਾਹੌਰਾਂ ਜੀ।
ਵੱਡੀਆਂ ਲਾਹੌਰਾਂ, ਇਹ ਤਾਂ ਫਿਰ ਨਾਭੇ 'ਚ ਪੈਂਦਾ।
ਜੀ, ਨਾਭੇ 'ਚ ਪੈਂਦਾ ਜੀ, ਤਾਂ ਹੀ ਤਾਂ ਨਾਭੇ ਦਾ ਲਾਹੌਰਾਂ 'ਚ ਬੁਰਾ ਹਾਲ ਹੈ।
ਕਿੰਨਾ ਕੁ ਬੁਰਾ ਹਾਲ ਆ?
ਤੁਹਾਨੂੰ ਦੱਸਤਾ ਜੀ ਮੈਂ ਸਭ ਕੁਛ, ਬੁਰਾ ਸਭ ਕੁਛ ਰਿਹਾ ਜੀ।
ਕਾਹਦਾ ਬੁਰਾ ਹਾਲ ਕਾਹਦਾ?
ਇਹਨਾਂ ਦੀ ਮੰਗਾਂ ਕਿੰਨੀਆਂ ਕਰੀ ਵੀ ਭਗਵੰਤ ਮਾਨ ਨੇ।
ਇੱਕ ਇੱਕ ਤਾਂ ਵਿਕਾਸ ਕਾਰਜ ਹੁੰਦੇ ਨੇ, ਇੱਕ ਪਾਸੇ ਨਸ਼ਾ ਵੀ ਕਹਿੰਦੇ ਬਹੁਤ ਜ਼ਿਆਦਾ।
ਨਸ਼ਾ ਵੀ ਬਹੁਤ ਹੈ, ਨਸ਼ਾ ਤੇ ਇਹਨਾਂ ਨੇ ਛੱਡਿਆ ਤਾਂ ਹੋਇਆ ਜੀ। ਪਹਿਲਾਂ ਨਹੀਂ ਇਹਨਾਂ ਨਸ਼ਾ ਚੱਲਦਾ ਸੀ, ਹੁਣ ਕਿਉਂ ਚੱਲਦਾ?
ਕਿੰਨਾ ਕੁ ਨਸ਼ਾ ਹੁਣ?
ਵਾਧੂ ਹੈ ਜੀ ਹੁਣ ਤਾਂ ਹਰੇਕ ਮੁੰਡਾ ਚੱਕੀ ਫਿਰਦਾ ਹੈ,
ਓਏ ਹੋਏ, ਜਵਾਨੀ ਉੱਡ ਗਈ।
ਖਤਮ ਹੈ ਜੀ। ਜਿਹੜੇ ਜਵਾਨ ਮੁੰਡੇ ਤੇ ਉਹਨਾਂ ਦੀ ਜ਼ਿੰਦਗੀ ਖਰਾਬ ਹੋ ਰਹੀ ਅੱਜ ਦੇ ਟਾਈਮ 'ਚ।
ਤੁਸੀਂ ਕਦੇ ਆਪਣੀ ਜਵਾਨੀ 'ਚ ਇਹੋ ਜਿਹਾ ਨਸ਼ਾ, ਭੈੜਾ ਨਸ਼ਾ ਦੇਖਿਆ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਹਾਂ, ਜਮੀ ਨਹੀਂ ਕੀਤਾ ਇਹ ਨਸ਼ਾ ਜੀ। ਅਸੀਂ ਤਾਂ ਸਾਡਾ ਮੂੰਹ ਨਹੀਂ ਦੇਖਿਆ ਨਸ਼ੇ ਦਾ, ਜਿਹੜਾ ਹੁਣ ਅੱਜ ਨਸ਼ਾ ਚੱਲ ਰਿਹਾ।
ਸਾਡੇ ਬਾਪ ਦਾਦਾ ਹੀ ਦੇਖਿਆ।
ਕੀ ਬਣੂਗਾ ਪੰਜਾਬ ਦਾ, ਕੀ ਬਣੂਗਾ?
ਬਣਨਾ ਕਿਤੇ ਹੁਣ, ਇਹਦਾ ਬੁਰਾ ਹਾਲ ਹੋ ਰਿਹਾ ਜੀ ਪੰਜਾਬ ਦਾ। ਇਹਦਾ ਕਹਿੰਦੇ ਪੰਜਾਬ ਦੇ ਵਧੀਆ ਮੌਕਾ ਕੰਮ ਕਰਾਂਗੇ, ਇਹਨਾਂ ਜਮਾਂ ਝਾੜੂ ਫੇਰਤਾ। ਕੀ ਕਰੂ ਗਰੀਬ ਬੰਦਾ, ਮੈਨੂੰ ਦੱਸੋ।
ਕਿੰਨਾ ਕੁ ਮਨ ਦੇ ਵਿੱਚ ਕਿੰਨਾ ਕੁ ਗੁੱਸਾ?
ਗੁੱਸਾ ਤਾਂ ਆਉਂਦਾ ਹੀ ਹੈ ਜੀ। ਹੁਣ ਦੇਖੋ, ਹੁਣ ਤੜਕੇ ਰੋਟੀਆਂ ਪਵਾ ਕੇ ਲਿਆਏ ਬੰਦੇ, ਹੁਣ ਆ ਬੈਠੇ ਨੇ, 2 ਰੁਪਏ ਦਾ ਕੰਮ ਨਹੀਂ ਹੋਇਆ। ਕੀ ਦੇਵਾਂਗੇ ਜਵਾਕਾਂ ਨੂੰ ਖਾਣ ਨੂੰ ਜਾ ਕੇ ਦੱਸੋ ਜੀ ਮੈਨੂੰ।
ਕਿੰਨੀ ਉਮਰ ਹੈ ਸੱਜਣਾ?
ਮੇਰੀ ਜੀ 30 ਕੁ ਸਾਲ ਦੀ।
30 ਸਾਲ, ਫਿਰ ਨੌਕਰੀ ਨਹੀਂ ਮਿਲੀ 30 ਸਾਲ ਤੋਂ?
ਨਾ ਜੀ।
ਟਰਾਈ ਨਹੀਂ ਕੀਤੀ?
ਟਰਾਈ ਵੀ ਨਹੀਂ ਕੀਤੀ ਜੀ।
ਦਿਹਾੜੀ ਕਿੰਨੇ ਦਿਨ ਤੋਂ ਵਿਹਲਾ ਬੈਠਾ?
ਕਈ ਦਿਨ ਤੋਂ ਪਹਿਲਾਂ ਜੀ।
ਕਈ ਦਿਨ ਤੋਂ ਬੈਠਾ।
ਹਾਂ ਜੀ।
ਸਰਕਾਰ ਨੇ ਵਾਅਦੇ ਪੂਰੇ ਕਰਤੇ?
ਨਾ ਜੀ।
ਕਿਉਂ?
10 ਕਿਲੋ ਕਣਕ ਰਹਿ ਗਈ ਜੀ। ਹੁਣ ਤਿੰਨ ਜਣਿਆਂ ਨੂੰ ਮਿਲਦੀ, ਚਾਰ ਜਾਣੇ ਆ ਅਸੀਂ। ਇੱਕ ਦੇ ਕਹਿੰਦੇ ਵੀ ਹਜੇ ਲਾਹੌਰੀ ਸਾਈਡ ਨਹੀਂ ਖੁੱਲੀ।
ਚੋਣ ਜਲਸਿਆਂ 'ਚ ਤਾਂ ਬੜਾ ਇਕੱਠ ਹੋ ਰਿਹਾ ਆਮ ਆਦਮੀ ਪਾਰਟੀ ਦੇ, ਇੱਕ ਪਾਸੇ ਤੁਸੀਂ ਦੁਖੀ ਵੀ ਕਹਿੰਦੇ ਹੋ।
ਕੱਟ ਤਾਂ ਹੋਈ ਹੋ ਜਾਊਗਾ ਜੀ, ਕੱਟ ਤਾਂ ਚੱਲੀ ਜਾਣਾ ਜੀ ਇਹਦਾ।
ਦੁਖੀ ਤਾਂ ਹੋਣਾ, ਘੱਟ ਤਾਂ ਹੋਣਾ ਰਿਹਾ ਜੀ। ਹਾਂ,
ਇਕੱਠਿਆਂ 'ਚ ਜਾ ਰਹੇ ਹੋ?
ਅਸੀਂ ਨਹੀਂ ਜਾਂਦੇ,
ਇਕੱਠਾਂ 'ਚ ਕਿਤੇ ਜਾਂਦੇ ਗਏ ਨਹੀਂ ਜੀ ਅਸੀਂ, ਫਿਰ ਕਿਵੇਂ ਛੱਡ ਕੇ ਜਾਵਾਂਗੇ ਜੀ ਦਿਹਾੜੀਆਂ।
ਅਸੀਂ ਜਾਂਦੇ ਹੀ ਨਹੀਂ।
ਕਿਵੇਂ ਦੇਖਦੇ ਹੋ, ਕੀ ਹਾਲਾਤ ਨੇ?
ਹਾਲਾਤ ਤਾਂ ਜੀ ਅੱਜ ਦੇ ਤੁਹਾਨੂੰ ਪਤਾ ਹੀ ਹੈ ਜੀ ਹਾਲਾਤਾਂ ਬਾਰੇ, ਤੇ ਅਸੀਂ ਤਾਂ ਇੱਕੋ ਮੰਗ ਕਰਦੇ ਵੀ ਸਭ ਤੋਂ ਪਹਿਲਾਂ ਤਾਂ ਰੁਜ਼ਗਾਰ ਦਾ ਵੀ ਕੋਈ ਹੱਲ ਹੋਣਾ ਚਾਹੀਦਾ ਜੀ। ਵੀ ਜੇਕਰ ਰੁਜ਼ਗਾਰ ਮਿਲ ਜੇ ਤਾਂ ਉਹ ਸਾਰੀ ਜਿਹੜੀ ਇੱਥੋਂ ਦਾ ਜਿਹੜਾ ਨੌਜਵਾਨ ਨੇ ਉਹਨਾਂ ਦੀ ਵੀ ਜਿਹੜੀ ਪੜ੍ਹਾਈ ਕਰੀ ਪਈ ਆ ਉਹ ਵੀ ਕੁਛ ਕੰਮ ਆ ਜੇ, ਕਿਉਂਕਿ ਮਾਂ ਬਾਪ ਨੂੰ ਹੁੰਦਾ ਸਾਡਾ ਬੱਚਾ ਪੜ੍ਹਿਆ, ਅਸੀਂ ਪੜ੍ਹਾਇਆ ਬਹੁਤ ਚਾਵਾਂ ਦੇ ਨਾਲ, ਬੜੇ ਪੈਸਾ ਲਾ ਕੇ ਉਹਨਾਂ ਨੂੰ, ਬੜੇ ਦੁੱਖ ਕੱਟ ਕੇ, ਤਕਲੀਫਾਂ ਕੱਟ ਕੇ ਬੱਚੇ ਨੂੰ ਪੜ੍ਹਾਉਂਦੇ ਆ, ਪਰ ਉਹ ਜਦੋਂ ਉਹਦੇ ਕੁਛ ਪੱਲੇ ਨਹੀਂ ਪੈ ਰਿਹਾ, ਉਹਨੂੰ ਕੋਈ ਨੌਕਰੀ ਨਹੀਂ, ਜੋਬ ਨਹੀਂ ਮਿਲ ਰਹੀ ਕੋਈ ਸਰਕਾਰੀ, ਤੇ ਉਹ ਫਿਰ ਨਿਰਾਸ਼ਾ ਹੀ ਪੱਲੇ।
ਵਿਹਲੇ ਕਿਵੇਂ ਅੱਜ ਵਿਹਲੇ ਕਿਵੇਂ ਬੈਠੇ ਹੋ?
ਅੱਜ ਤਾਂ ਫਿਰ ਜੀ ਹੁਣ ਜਦੋਂ ਕੋਈ ਸਾਨੂੰ, ਅਸੀਂ ਤਾਂ ਦਿਹਾੜੀ ਵਾਲੇ ਲੋਕ ਹਾਂ ਜੀ, ਦਿਹਾੜੀ ਲੇਬਰ ਕਰਨ ਵਾਲੇ ਬੰਦੇ ਹਾਂ ਜੀ, ਲੇਬਰ ਨਹੀਂ ਮਿਲ ਰਹੀ ਜਾਂ ਸਾਨੂੰ ਕੋਈ ਕੰਮ ਹੀ ਕੋਈ ਇਹੋ ਜਿਹਾ ਕੋਈ ਸਰਕਾਰ ਕੋਈ ਤੋਰ ਕੇ ਦੇਵੇ ਸਾਨੂੰ, ਜਿਹਦੇ ਵਿੱਚ ਕਿ ਸਾਡੇ ਜਿਹੜੇ ਲੇਬਰ ਵਾਲੇ ਸਾਡੇ ਲੋਕ ਨੇ, ਭਾਈ ਨੇ, ਉਹ ਸਾਰੇ ਇੱਕ ਜਗ੍ਹਾ 'ਤੇ ਕੋਈ ਕੰਮ ਕਰਨ।
ਘਰ ਘਰ ਤਾਂ ਨੌਕਰੀ ਕਰਤੀ ਭਗਵੰਤ ਮਾਨ ਨੇ, ਤੁਸੀਂ ਕਹਿੰਦੇ ਨੌਕਰੀ ਨਹੀਂ।
ਉਹ ਨਹੀਂ ਮਹਾਰਾਜ, ਕੋਈ ਘਰ ਘਰ ਵਾਲਾ ਹੀ ਸਾਨੂੰ ਤਾਂ ਕੋਈ ਨਹੀਂ ਦਿਖਿਆ ਜੀ। ਸਾਡੇ ਤਾਂ ਮੁਹੱਲੇ ਦੇ ਵਿੱਚ ਕੋਈ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ ਹੈਗੀ।
ਕੀ ਆਸਾਂ ਨੇ ਫਿਰ ਅਗਲੀ ਕਿਹੜੀ ਸਰਕਾਰ?
ਹਾਂਜੀ, ਅਸੀਂ ਕਹਿੰਦੇ ਵੀ ਚਲੋ ਸਰਕਾਰ ਕੋਈ ਆਵੇ ਵੀ, ਸਰਕਾਰ ਹੁਣ ਤੱਕ ਜਿੰਨੀਆਂ ਆਈਆਂ ਨੇ ਸਾਰਿਆਂ ਦੇ ਉਹ ਝੂਠੇ ਵਾਅਦੇ ਰਹੇ ਨੇ, ਤੇ ਅਸੀਂ ਕਹਿੰਦੇ ਵੀ ਜਿਹੜੀ ਵੀ ਸਰਕਾਰ ਆਵੇ ਤਾਂ ਉਹ
ਸੱਚ ਯਕੀਨ ਕਿਤੇ ਕਰੋਗੇ?
ਹੁਣ ਵਿਸ਼ਵਾਸ ਕਿਤੇ ਕਰੀਏ ਜੀ, ਹੁਣ ਇਹ ਸਮਝ ਨਹੀਂ ਆ ਰਹੀ, ਸਾਡੇ ਤੋਂ ਸਮਝ ਤੋਂ ਬਾਹਰ ਹੈ।
ਕਹਿੰਦੇ ਵਿਸ਼ਵਾਸ ਕਿਤੇ ਕਰੀਏ, ਸਮਝ ਤੋਂ ਬਾਹਰ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।